ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਜੈਤਸਰੀ ਰਾਗ ਨੌਵੇਂ ਨਾਨਕ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਉਚਾਰਨ ਕਰਦੇ ਹਨ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਿਆਰਿਓ, ਪਹਿਲਾਂ ਤੇ ਇਸ ਪੰਕਤੀ ਦਾ ਵਿਚਾਰ ਸਾਂਝਾ ਕਰੀਏ। ਇੱਕ ਓੰਕਾਰ ਤੋਂ ਭਾਵ ਕਿ ਪਰਮਾਤਮਾ ਇੱਕ ਹੈ, ਸਤਿਗੁਰ ਪ੍ਰਸਾਦ। ਪਿਆਰਿਓ, ਇੱਕ ਹੁੰਦਾ ਹੈ ਪ੍ਰਸਾਦ, ਇੱਕ ਹੁੰਦਾ ਹੈ ਪ੍ਰਸਾਦ। ਇੱਥੇ ਪਿਆਰਿਓ ਪ੍ਰਸਾਦ ਹੈ ਸਤਿਗੁਰ ਪ੍ਰਸਾਦ, ਭਾਵ ਪਰਮਾਤਮਾ ਇੱਕ ਹੈ ਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਪ੍ਰਾਪਤ ਹੁੰਦਾ ਹੈ। ਔਰ ਇੱਥੇ ਸਾਨੂੰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕੀ ਦੱਸ ਰਹੇ ਨੇ, ਕਹਿੰਦੇ ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤੇਹ ਤੇਹ ਆਪ ਬੰਧਾਇਓ। ਰਹਾਉ। ਪਿਆਰਿਓ, ਹੁਣ ਸਹਿਜ ਅਵਸਥਾ ਦੇ ਨਾਲ ਪੜ੍ਹੀ ਹੋਈ ਬਾਣੀ ਦੀ ਵੈਸੇ ਸਿੱਧੀ ਸਪਸ਼ਟ ਸਮਝ ਲੱਗਦੀ ਹੈ। ਪੁਰਾਣੇ ਸਮਿਆਂ ਦੇ ਵਿੱਚ ਜਿਸ ਵੇਲੇ ਕੁਰਾਨ ਸ਼ਰੀਫ, ਹਿੰਦੂਆਂ ਦੇ ਧਰਮ ਗ੍ਰੰਥ, ਵੇਦ, ਸਿਮਰਤੀਆਂ, ਅਠਾਰਾਂ ਪੁਰਾਣ, ਇਹ ਪਿਆਰਿਓ ਉਹਨਾਂ ਦੀ ਜਿਹੜੀ ਸਮਝ ਨਹੀਂ ਸੀ ਸਾਨੂੰ ਲੱਗਦੀ। ਜਿਹੜੇ ਹਿੰਦੂਆਂ ਦੇ ਧਾਰਮਿਕ ਗ੍ਰੰਥ ਸੀ ਉਹ ਸੰਸਕ੍ਰਿਤ ਦੇ ਵਿੱਚ ਲਿਖੇ ਹੋਏ ਸੀ। ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਿਆਰਿਓ ਸਿੱਖ ਵੀ ਭੇਜੇ ਸੀ ਸਿੱਖਣ ਵਾਸਤੇ, ਤੇ ਨਾਲ ਸਾਨੂੰ ਇਹ ਵੀ ਹੁਕਮ ਲਾਇਆ ਕਿ ਹਰ ਗ੍ਰੰਥ ਦੀ ਤੁਸੀਂ ਸਿੱਖਿਆ ਲੈ ਸਕਦੇ ਹੋ, ਸਮਝ ਸਕਦੇ ਹੋ, ਆਹ ਗ੍ਰੰਥ ਕੀ ਕਹਿ ਰਿਹਾ, ਇਹ ਕੀ ਕਹਿ ਰਿਹਾ ਹੈ। ਤੇ ਸਭ ਤੋਂ ਸਰਮੌਰ ਗ੍ਰੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿ ਰਹੇ ਨੇ। ਹੁਣ ਪਹਿਲਾਂ ਤੇ ਇਹ ਭੁਲੇਖਾ ਕੱਢੀਏ, ਦੁਨੀਆ ਦੇ ਉੱਤੇ ਜਿਤਨੇ ਵੀ ਧਰਮ ਨੇ ਪਿਆਰਿਓ, ਉਹ ਆਪਣੀਆਂ ਕੌਮਾਂ ਦਾ ਭਲਾ ਮੰਗਦੇ। ਹਿੰਦੂ ਧਰਮ ਉਹ ਆਪਣੇ ਕੁਟੰਬ ਕਬੀਲੇ ਦਾ ਭਲਾ ਮੰਗੇਗਾ। ਮੁਸਲਮਾਨਾਂ ਦੇ ਵੱਖੋ ਵੱਖਰੇ ਫਿਰਕੇ ਨੇ, ਉਹਨਾਂ ਵਾਸਤੇ ਪਿਆਰਿਓ ਅੱਲਾ ਭਾਵੇਂ ਇੱਕ ਹੈ, ਪਰ ਮੰਗ ਉਹਨਾਂ ਦੀ ਆਪੋ ਆਪਣੀ ਹੈ, ਆਪੋ ਆਪਣੇ ਫਿਰਕਿਆਂ ਵਾਸਤੇ। ਤੇ ਜੁਗੋ ਜੁਗੇ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਸੇ ਨਾਲ ਵੀ ਵਿਤਕਰਾ ਨਹੀਂ ਕਰਦੇ। ਹਿੰਦੂ, ਸਿੱਖ, ਈਸਾਈ, ਮੁਸਲਮਾਨ, ਬੋਧੀ, ਜੈਨੀ, ਪਾਰਸੀ, ਕਿਸੇ ਵੀ ਧਰਮ ਦਾ ਹੋਵੇ ਤੇ ਪਿਆਰਿਓ ਸਾਡੇ ਸਤਿਗੁਰਾਂ ਨੇ ਲਿਖਿਆ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਕੱਲੇ ਸਿੱਖ ਪੰਥ ਦਾ ਨਹੀਂ, ਸਾਰੀ ਦੁਨੀਆ ਦਾ ਭਲਾ ਹੋਵੇ। ਸੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਭੂਲਿਓ ਮਨ ਮਾਇਆ ਉਰਝਾਇਓ। ਮਨ ਨੂੰ ਤੁਸੀਂ ਮਾਇਆ ਦੇ ਵਿੱਚ ਲਗਾ ਲਿਆ। ਮਾਇਆ ਇਕੱਲੀ ਪਿਆਰਿਓ ਪੈਸਾ ਨਹੀਂ, ਮਾਇਆ ਦੇ ਵਿੱਚ ਪੈਸਾ ਵੀ ਆਉਂਦਾ ਹੈ, ਮਾਇਆ ਦੇ ਵਿੱਚ ਜ਼ਮੀਨ ਜਾਇਦਾਦ ਵੀ ਆਉਂਦੀ ਹੈ, ਮਾਇਆ ਦੇ ਵਿੱਚ ਪੁੱਤਰਾਂ ਦਾ ਸਨੇਹ ਵੀ ਆਉਂਦਾ ਹੈ, ਮਾਇਆ ਵਿੱਚ ਰਿਸ਼ਤੇਦਾਰੀਆਂ ਕੁਟੰਬ ਵੀ ਆਉਂਦਾ ਹੈ। ਔਰ ਇਸੇ ਕਰਕੇ ਸਤਿਗੁਰੂ ਕਹਿ ਰਹੇ ਨੇ, ਭੁੱਲਿਓ, ਇਹ ਭੁੱਲੇ ਹੋਏ ਮਨੁੱਖੋ, ਭੁੱਲੇ ਹੋਏ ਜੀਵੋ, ਮਨ ਮਾਇਆ ਉਰਝਾਇਓ। ਮਾਇਆ ਦੇ ਵਿੱਚ ਰੁੱਝ ਗਏ। ਜੋ ਜੋ ਕਰਮ ਕੀਓ ਲਾਲਚ ਲਗ, ਜੋ ਜੋ ਤੁਸੀਂ ਕੰਮ ਲਾਲਚ ਦੇ ਪਿੱਛੇ ਲੱਗ ਕੇ ਕਰਦੇ ਹੋ, ਤਿਹ ਤਿਹ ਆਪ ਬੰਧਾਇਓ। ਇਹ ਤੁਹਾਨੂੰ ਅੱਗੇ ਦੀ ਅੱਗੇ ਫਸਾਈ ਜਾ ਰਿਹਾ। ਤ੍ਰਿਸ਼ਨਾ ਵਿਰਲੇ ਕੀ ਹੀ ਬੁੱਝੀ ਹੈ, ਕੋਟ ਜੋੜੇ ਲੱਖ ਕਰੋੜੇ। ਪਿਆਰਿਓ, ਜਿਹਦੇ ਕੋਲੇ ਹਜ਼ਾਰਾਂ ਨਾਲ ਆ, ਉਹ ਲੋਚਦਾ ਮੇਰੇ ਕੋਲ ਲੱਖਾਂ ਨਾਲ ਹੋਵੇ। ਜਿਹਦੇ ਕੋਲ ਲੱਖਾਂ ਆ ਗਏ, ਉਹਦੇ ਮਨ ਦੀ ਭਾਵਨਾ ਮੇਰੇ ਕੋਲ ਕਰੋੜਾਂ ਨਾ ਹੋਵੇ। ਤੇ ਪਿਆਰਿਓ, ਜਿਹਦੇ ਕੋਲ ਕਰੋੜਾਂ ਨਾਲ ਉਹਦੀ ਅਰਬਾਂ ਦੇ ਵਕਤ ਗੱਲ ਪੈ ਜਾਂਦੀ ਹੈ। ਕਹਿਣ ਦਾ ਭਾਵ ਕਿ ਲਾਲਚ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਵਧੀ ਜਾਂਦਾ ਹੈ। ਸਤਿਗੁਰੂ ਸਮਝਾ ਰਹੇ ਨੇ ਸਾਨੂੰ, ਕਹਿੰਦੇ ਸਮਝ ਨਾ ਪਰੀ ਬਿਖੇ ਰਸ ਰਚਿਓ, ਜਸ ਹਰ ਕੋ ਵਸਰਾਇਓ। ਹਰੀ ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ ਤੇ ਬਿਖੇ ਰਸ ਇਕੱਠੇ ਕਰਨ ਵਾਸਤੇ, ਬਿਖ ਕਹਿੰਦੇ ਪਿਆਰਿਓ ਜ਼ਹਿਰ ਨੂੰ, ਆਪਣੇ ਜੀਵਨ ਦੇ ਸੁੱਖ ਵਾਸਤੇ, ਜ਼ਹਿਰ ਭਰੇ ਰਸ ਇਕੱਠੇ ਕਰਨ ਵਾਸਤੇ ਸਾਰਾ ਜ਼ੋਰ ਲਗਾ ਲਿਆ, ਪਰ ਹਰੀ ਦਾ ਜਸ ਵਿਸਾਰ ਦਿੱਤਾ। ਸੰਗ ਸੁਆਮੀ ਸੋ ਜਾਣਿਓ ਨਾਹਿਨ, ਬਨ ਖੋਜਨ ਕੋ ਧਾਇਓ। ਹੁਣ ਕਹਿਣ ਲੱਗੇ, ਪਿਆਰਿਓ, ਉਸ ਅਕਾਲ ਪੁਰਖ ਪ੍ਰਮਾਤਮਾ ਨੂੰ ਸੰਗ ਤਾਂ ਜਾਣਿਆ ਨਹੀਂ ਤੇ ਜੰਗਲਾਂ ਦੇ ਵਿੱਚ ਲੱਭਣ ਤੁਰ ਪਏ, ਵੱਡੇ ਵੱਡੇ ਗੁਰਦੁਆਰਿਆਂ 'ਚ ਲੱਭਣ ਤੁਰ ਪਏ, ਵੱਡੇ ਵੱਡੇ ਤੀਰਥਾਂ 'ਤੇ ਲੱਭਣ ਤੁਰ ਪਏ। ਪਰ ਪਿਆਰਿਓ, ਸਤਿਗੁਰੂ ਕਹਿੰਦਾ ਕਿ ਤੁਹਾਡੇ ਹਿਰਦੇ ਘਰ ਦੇ ਵਿੱਚ ਪਰਮਾਤਮਾ ਵਸਣ ਡਿਆ। ਆਪਾਂ ਰੋਜ਼ ਹੀ ਵਿਚਾਰ ਕਰਦੇ ਹਾਂ ਨਾ ਕਿ ਜਰੇ ਜਰੇ ਦੇ ਵਿੱਚ, ਕਣ ਕਣ ਦੇ ਵਿੱਚ ਪਰਮੇਸ਼ਰ ਮੌਜੂਦ ਹੈ। ਕਿਸ ਤਰ੍ਹਾਂ ਮੌਜੂਦ ਹੈ ਪਿਆਰਿਓ? ਚੁਰਾਸੀ ਲੱਖ ਜੂਨ ਹੈ ਤੇ ਜੀਵ ਹੀ ਇੰਨੇ ਨੇ ਕਿ ਜਰੇ ਜਰੇ ਦੇ ਵਿੱਚ ਜੀਵ ਨੇ, ਉਹਨਾਂ ਜੀਵਾਂ ਦੇ ਵਿੱਚ ਪਰਮਾਤਮਾ ਵਸਦਾ ਹੈ। ਇਸ ਕਰਕੇ ਜਰੇ ਜਰੇ ਦੇ ਵਿੱਚ ਪਰਮਾਤਮਾ ਵਸ ਰਿਹਾ ਹੈ। ਤੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਸੰਗ ਸੁਆਮੀ ਸੋ ਜਾਣਿਓ ਨਾਹਿ, ਪਰਮਾਤਮਾ ਪਿਆਰਿਆ ਤੇਰੇ ਨਾਲ ਹੈ। ਬਨ ਖੋਜਨ ਕੋ ਧਾਇਓ, ਜੰਗਲਾਂ 'ਚ ਭਗਤੀਆਂ ਕਰਨ ਤੁਰ ਪਏ, ਜੰਗਲਾਂ ਦੇ ਵਿੱਚ ਘਰ ਤੋਂ ਉਪਰਾਮ ਹੋਏ, ਘਰ ਦੇ ਕੰਮਾਂ ਤੋਂ ਦੁਖੀ ਹੋਏ, ਘਰ ਦੀਆਂ ਜ਼ਿੰਮੇਵਾਰੀਆਂ ਪੰਡਾਂ ਤੋਂ ਦੁਖੀ ਹੋਏ ਤੇ ਇੱਕ ਬੰਦਾ ਸਾਧੂ ਬਣ ਗਿਆ। ਸਾਧੂ ਬਣ ਕੇ ਪਿਆਰਿਓ ਝਗੜਿਆਂ ਝਮੇਲਿਆਂ ਤੋਂ ਬਚਣ ਵਾਸਤੇ ਭਗਤੀ ਕਰਨ ਲੱਗ ਪਿਆ। ਭਗਤੀ ਕਰਦਿਆਂ ਕਰਦਿਆਂ ਇੱਕ ਜਗ੍ਹਾ ਤੇ ਬੈਠੇ ਨੂੰ ਵਾਹਵਾ ਸਮਾਂ ਹੋ ਗਿਆ ਤੇ ਉਹਦੇ ਕੋਲੇ ਲੋਕਾਂ ਦਾ ਵੀ ਆਉਣਾ ਜਾਣਾ ਹੋ ਗਿਆ। ਹੁਣ ਜਦੋਂ ਲੋਕਾਂ ਦਾ ਆਉਣਾ ਜਾਣਾ ਹੋ ਗਿਆ, ਜਿੰਨੀ ਕੁ ਜਗ੍ਹਾ 'ਚ ਬੈਠਾ ਸੀ ਥੋੜ੍ਹੀ ਲੱਗੀ, ਥੋੜ੍ਹਾ ਜਿਹਾ ਘੇਰਾ ਉਹ ਜਗ੍ਹਾ ਦਾ ਵਧਾ ਲਿਆ, ਸੰਗਤਾਂ ਵਧਣ ਲੱਗ ਪਈਆਂ। ਪਿਆਰਿਓ, ਪਰਮੇਸ਼ਰ ਜਿਹੜਾ ਹੈ ਬੜਾ ਬੇਅੰਤ ਹੈ, ਔਰ ਜਿਵੇਂ ਜਿਵੇਂ ਸੰਗਤ ਵਧਣੀ ਹੋਈ ਥਾਂ ਘਟਣੀ ਲੱਗ ਪਈ। ਜਿਹੜਾ ਪਿਆਰਿਓ ਆਪਾਂ ਬਚਨ ਕਰ ਰਹੇ ਹਾਂ, ਜਿਉ ਜਿਉ ਕਰਮ ਕੀਓ ਲਾਲਚ ਲੱਗ ਤੇ ਤੇ ਆਪ ਵਧਾਇਓ। ਹੁਣ ਕਾਰਨ ਬਣਿਆ ਕਿ ਜਿਵੇਂ ਜਿਵੇਂ ਸੰਗਤਾਂ ਵਧਣ ਲੱਗੀਆਂ ਉਵੇਂ ਉਵੇਂ ਜਗ੍ਹਾ ਘਟਣ ਲੱਗੀ, ਤੇ ਜਿਵੇਂ ਜਿਵੇਂ ਪਿਆਰਿਓ ਸੰਗਤ ਵਧੀ, ਗੱਡੀਆਂ ਪਾਰਕਿੰਗ ਦਾ ਇੰਤਜ਼ਾਮ, ਘੇਰਾ ਥੋੜ੍ਹਾ ਜਿਹਾ ਵਿਸ਼ਾਲ ਕੀਤਾ, ਸੰਗਤਾਂ ਦਾ ਇਕੱਠ ਵੱਧ ਕੀਤਾ, ਤੇ ਫਿਰ ਉਹ ਘੇਰਾ ਵਧਾਉਣਾ ਪਵੇਗਾ। ਹੁਣ ਜਿਹੜੀ ਤਾਂ ਜ਼ਮੀਨ ਉਹਨੂੰ ਵਿਹਲੀ ਲੱਗੀ ਉਹ ਤਾਂ ਉਹਨੇ ਕਬਜ਼ਾ ਕਰ ਲਿਆ। ਪਿਆਰੋ, ਜਦੋਂ ਕਿਸੇ ਦੀ ਜਗ੍ਹਾ ਦੇ ਉੱਤੇ ਕਬਜ਼ਾ ਕਰਨ ਲੱਗਾ ਤੇ ਫਿਰ ਉਸ ਝਮੇਲੇ ਚੋਂ ਜਿਹੜੇ ਚੋਂ ਨਿਕਲ ਕੇ ਬਚਣ ਵਾਸਤੇ ਪਰਮਾਤਮਾ ਨੂੰ ਲੱਭਣ ਵਾਸਤੇ ਗਿਆ ਸੀ, ਪਿਆਰਿਓ, ਉਹਨਾਂ ਕੇਸਾਂ ਦੇ ਵਿੱਚ ਫਿਰ ਉਲਝ ਗਿਆ। ਉਹਨਾਂ ਲੋਕਾਂ ਨੇ ਕੇਸ ਕਰਨੇ ਸ਼ੁਰੂ ਕਰਤੇ, ਸਾਡੀ ਜਗ੍ਹਾ ਮੱਲਦਾ ਪਿਆ।
ਜਿਹੜੇ ਕੰਮ ਤੋਂ ਬਚਦਾ ਬਚਦਾ ਸਾਧੂ ਬਣਿਆ ਪਿਆਰਿਓ, ਉਸੇ ਕੰਮ ਦੇ ਵਿੱਚ ਫਿਰ ਫਸ ਗਿਆ। ਸਤਿਗੁਰੂ ਕਹਿ ਰਹੇ ਮੈਂ ਨਹੀਂ। ਤੇ ਪਿਆਰਿਓ, ਸਾਡੇ ਸਤਿਗੁਰਾਂ ਨੇ ਜੇ ਹਰਿਮੰਦਰ ਸਾਹਿਬ ਬਣਾਇਆ ਨਾ, ਤੇ ਬਵੰਜਾ ਕਿੱਤੇ ਕਾਰ ਉੱਥੇ ਲਿਆਂਦੇ, ਕੰਮ ਕਰਨ ਵਾਲੇ, ਠਠੇਰੇ ਭਾਂਡਿਆਂ ਵਾਲੇ ਲਿਆਂਦੇ, ਮਿੱਟੀ ਦੇ ਭਾਂਡਿਆਂ ਵਾਲੇ ਲਿਆਂਦੇ, ਲੋਹੇ ਦਾ ਕੰਮ ਕਰਨ ਵਾਲੇ ਲਿਆਂਦੇ, ਸੋਨੇ ਦਾ ਕੰਮ ਕਰਨ ਵਾਲੇ ਲਿਆਂਦੇ, ਕੱਪੜੇ ਦਾ ਕੰਮ ਕਰਨ ਵਾਲੇ ਲਿਆਂਦੇ, ਪਿਆਰਿਓ ਪਰਚੂਨ ਦਾ ਕੰਮ ਕਰਨ ਵਾਲੇ ਲਿਆਂਦੇ, ਹਰ ਤਰ੍ਹਾਂ ਦੇ ਕਿੱਤੇਕਾਰ, ਬਵੰਜਾ ਕਿੱਤੇਕਾਰ ਹਰਿਮੰਦਰ ਸਾਹਿਬ ਬਣਦਿਆਂ ਲਿਆਂਦੇ। ਤੇ ਪਹਿਲਾਂ ਮੁੱਲ ਜਗ੍ਹਾ ਲਈ, ਮੁੱਲ ਜਗ੍ਹਾ ਲੈ ਕੇ ਉਹਨਾਂ ਨੂੰ ਵਿੱਚ ਵਸਾਇਆ। ਜੇ ਪਿਆਰਿਓ ਅਨੰਦਪੁਰ ਸਾਹਿਬ ਜਿਹੜੀ ਧਰਤੀ ਹੈ, ਮਾਖੋਵਾਲ ਕਹਿੰਦੇ ਸੀ ਉਹਨੂੰ। ਮਾਖੋ ਇੱਕ ਦੈਂਤ ਸੀ ਤੇ ਉਹਦੇ ਕਰਕੇ ਉੱਥੇ ਵਿਹਲਾ ਪਿਆ ਸੀ, ਕੋਈ ਉੱਥੇ ਵਾਸ ਨਹੀਂ ਸੀ ਕਰਦਾ। ਅਨੰਦਪੁਰ ਜਗ੍ਹਾ ਜਿਹੜੀ ਹੈ, ਉੱਚਾ ਟਿੱਬਾ, ਉਹਦੇ ਤੇ ਕੋਈ ਨਿਵਾਸ ਨਹੀਂ ਸੀ ਕਰਦਾ। ਕਹਿੰਦੇ ਮਾਖੋ ਦੈਂਤ ਇੰਨਾ ਸਤਾਉਂਦਾ ਸੀ, ਤੰਗ ਕਰਦਾ ਸੀ, ਲੋਕ ਉੱਜੜ ਕੇ ਅੱਗੇ ਤੁਰ ਜਾਂਦੇ ਸੀ। ਹੁਣ ਗੁਰੂ ਸਾਹਿਬ ਨੇ ਉਹ ਧਰਤੀ ਮੁੱਲ ਲਈ, ਮੁੱਲ ਲੈ ਕੇ ਅਨੰਦਪੁਰ ਸਾਹਿਬ ਜਿਹੜਾ ਉੱਥੇ ਵਸਾਇਆ। ਮਾਖੋ ਦੈਂਤ ਪ੍ਰਗਟ ਹੋਇਆ, ਗੁਰੂ ਸਾਹਿਬ ਨੂੰ ਕਹਿਣ ਲੱਗਾ, ਭਾਈ ਚੁੱਕੋ ਜੁੱਲੀ ਬਿਸਤਰੀ, ਇੱਥੇ ਕਿਵੇਂ ਆਣ ਕੇ ਬਹਿ ਗਏ ਹੋ? ਕਹਿਣ ਲੱਗਾ, ਭਲਿਆ ਹੁਣ ਸਾਡਾ ਜਾਣ ਦਾ ਸਮਾਂ ਨਹੀਂ, ਹੁਣ ਤੇਰਾ ਜਾਣ ਦਾ ਸਮਾਂ ਹੈ। ਜਦੋਂ ਸਤਿਗੁਰਾਂ ਨੇ ਰੰਗ ਵਿਖਾਏ ਤੇ ਪਿਆਰਿਓ ਮਾਖੋ ਦੈਂਤ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਭੁੱਲਾਂ ਦੀ ਮਾਫੀ ਮੰਗੀ ਤੇ ਅੱਗੇ ਤੋਂ ਉਸ ਜਗ੍ਹਾ ਤੋਂ ਵਾਸਾ ਛੱਡ ਗਿਆ। ਤੇ ਉਹੀ ਮਾਖੋਵਾਲ ਅਨੰਦਪੁਰ ਸਾਹਿਬ ਦੀ ਧਰਤੀ ਬਣੀ। ਸੋ ਅੱਗੇ ਚੱਲੀਏ ਜੀ। ਰਤਨ ਰਾਮ ਘਟ ਹੀ ਕੇ ਭੀਤਰ, ਤਾਂ ਕੋ ਗਿਆਨ ਨ ਪਾਇਓ। ਸਤਿਗੁਰੂ ਕਹਿੰਦੇ ਹੀਰੇ ਰਤਨਾ ਜਵਾਹਰਾਤਾਂ ਵਰਗਾ ਅਕਾਲ ਪੁਰਖ ਪਰਮਾਤਮਾ ਦਾ ਨਾਮ ਤੇਰੇ ਹਿਰਦੇ 'ਚ ਆ ਪਿਆਰਿਆ, ਉਹਨੂੰ ਜਪ। ਜਪ ਕੰਠ ਦੇ ਵਿੱਚ ਕਿਵੇਂ? ਜਿਸ ਤਰ੍ਹਾਂ ਮਾਲਾ ਦੇ ਮਣਕੇ ਟਨ ਟਨ ਖੜਕਾਈ ਦੇ ਨੇ ਪਿਆਰਿਓ, ਉਸੇ ਤਰ੍ਹਾਂ ਪਰਮੇਸ਼ਰ ਦਾ ਨਾਮ ਲੈਣਾ ਹੈ। ਕਈ ਵਾਰੀ ਸਾਡੇ ਮਨ 'ਚ ਵਿਚਾਰ ਆ ਜਾਂਦੀ ਹੈ, ਹੱਥ ਮੂੰਹ ਨਹੀਂ ਧੋਤਾ ਅੱਜ ਤੇ ਓਨਾ ਚਿਰ ਨਿਤਨੇਮ ਨਹੀਂ ਕਰਨਾ। ਪਿਆਰਿਓ, ਇਹ ਗਲਤੀ ਕਦੇ ਨਹੀਂ ਕਰਨੀ। ਗੁਰੂ ਸਾਹਿਬ ਨੇ ਚੌਵੀਆਂ ਘੰਟਿਆਂ ਦੀ ਡਿਊਟੀ ਲਾਈ ਹੈ, ਚੌਵੀਆਂ ਘੰਟਿਆਂ 'ਚ ਕਿੰਨੀ ਵਾਰੀ ਹੱਥ ਮੂੰਹ ਧੋਵੋਗੇ ਦੱਸੋ?
ਸਤਿਗੁਰੂ ਕਹਿੰਦੇ ਹੱਥ ਪਾਉ ਸਭ ਕਾਮ ਸਾਜ, ਚੀਤ ਨਿਰੰਜਣ ਨਾਲ, ਪਰਮੇਸ਼ਰ ਨਾਲ ਚਿੱਤ ਜੋੜਨਾ ਤੇ ਚੌਵੀਆਂ ਘੰਟਿਆਂ ਦੇ ਵਿੱਚ ਜੁੜਨਾ। ਤੇ ਚੌਵੀਆਂ ਘੰਟਿਆਂ ਵਿੱਚ ਪਿਆਰਿਓ ਕਿੰਨੀ ਵਾਰੀ ਸੁੱਚਮ ਵਰਤੋਗੇ? ਸੁੱਚਾ ਜਿਹਨੂੰ ਕਰਨਾ ਉਹਨੂੰ ਤਾਂ ਅਸੀਂ ਕਰਦੇ ਨਹੀਂ। ਸੁੱਚਾ ਕਰਨਾ ਪਿਆਰਿਓ ਮਨ ਨੂੰ, ਮਨ ਨੂੰ ਸੁੱਚਾ ਕਰਨਾ ਹੈ, ਬਾਕੀ ਸੁਚਮ ਆਪੇ ਹੀ ਆ ਜਾਣੀ ਹੈ ਪਿਆਰਿਓ। ਕੱਲੇ ਹੱਥ ਜੂਠੇ ਜਿਹੜੇ ਆਪਾਂ ਸਮਝ ਲੈਂਦੇ ਹਾਂ, ਮੂੰਹ ਜੂਠਾ, ਮਾਤਾ ਜੂਠੀ, ਪਿਤਾ ਵੀ ਜੂਠੇ, ਜੂਠੇ ਹੀ ਫਲ ਲਾਗੇ। ਗੁਰਬਾਣੀ ਦੇ ਵਿੱਚ ਬੜਾ ਇਹਦੇ ਵਾਸਤੇ ਦਿੱਤਾ ਹੈ। ਕੜਛੀ ਜੂਠੀ ਪਰੋਸਣ ਲਾਗੇ ਹੈਂ। ਸੋ ਕਹਿਣ ਦਾ ਭਾਵ ਗੋਬਰ ਜੂਠਾ, ਚੌਂਕਾ ਜੂਠਾ, ਜੂਠੇ ਬੈਠ ਪਕਾਇਆ, ਜੂਠੀ ਕੜਛੀ ਪਰੋਸਣ ਲੱਗਾ, ਜੂਠੇ ਹੀ ਬਹਿ ਖਾਇਆ। ਕਿੱਥੇ ਕਿੱਥੇ ਸੁਚਮ ਵਰਤੋਗੇ? ਹੁਣ ਗੋਹਾ ਫੇਰ ਕੇ ਚੌਂਕੇ ਦੇ ਵਿੱਚ ਕੀ ਅਸੀਂ ਸੁਚਮ ਕਰ ਲਈ ਪਿਆਰਿਓ? ਨਹੀਂ। ਗੋਹਾ ਗੰਦਗੀ ਹੈ, ਆਪਾਂ ਨੂੰ ਵੀ ਪਤਾ ਹੈ, ਪਰ ਆਪਾਂ ਸਮਝ ਲਿਆ ਕਿ ਇਹਦੇ ਨਾਲ ਸਾਡਾ ਚੌਂਕਾ ਸੁੱਚਾ ਹੋ ਗਿਆ। ਔਰ ਪੁਰਾਣੇ ਜ਼ਮਾਨੇ ਦੇ ਵਿੱਚ ਪੰਡਤਾਂ ਨੇ ਚੌਂਕਾ ਸੁੱਚਾ ਕਰਕੇ ਕਾਰ ਕੱਢ ਲੈਣੀ ਦਾਲੇ ਦਾਲੇ, ਕਹਿਣਾ ਕਿ ਇੰਨਾ ਥਾਂ ਸਾਡਾ ਸੁੱਚਾ ਹੋ ਗਿਆ। ਪਤਾ ਹੀ ਹੈ ਨਾ, ਜਿਸ ਵੇਲੇ ਗੁਰੂ ਨਾਨਕ ਸਾਹਿਬ ਨੇ ਹਰਿਦੁਆਰ ਗਏ ਤੇ ਮਰਦਾਨੇ ਨੂੰ ਕਿਹਾ, ਜਾ ਮਰਦਾਨਿਆ ਅੱਗ ਲੈ ਕੇ ਆ। ਕਹਿੰਦੇ ਮਹਾਰਾਜ ਕੀ ਕਰਨਾ? ਉੱਥੇ ਕੋਈ ਰਾਜਾ ਉਹਨਾਂ ਦੇ ਦਰਸ਼ਨ ਕਰਨ ਵਾਸਤੇ ਆਇਆ ਪਿਆਰਿਓ, ਹਿਰਨ ਮਾਰ ਕੇ ਲੈ ਆ ਹਿਰਨ, ਸਾਡੇ ਮਨਾਂ ਦੇ ਵਹਿਮ ਦੂਰ ਕਰਨ ਵਾਸਤੇ ਹਿਰਨ ਮਾਰ ਕੇ ਲੈ ਆ। ਕਹਿੰਦੇ ਮਹਾਰਾਜ ਖਾਓ ਬਣਾਓ। ਹੁਣ ਉਧਰੋਂ ਪਿਆਰਿਓ ਹਰਿਦੁਆਰ ਦਾ ਕੰਢਾ ਹੋਵੇ, ਪੰਡਤਾਂ ਦਾ ਕੰਢਾ ਹੋਵੇ, ਤੇ ਉੱਥੇ ਹਿਰਨ ਰਿੱਝਦੇ ਪਏ। ਕਹਿਣ ਲੱਗੇ ਠੀਕ ਹੈ ਜੀ। ਹਿਰਨ ਬਣਾਉਣਾ ਸ਼ੁਰੂ ਕੀਤਾ। ਕਹਿੰਦੇ ਜਾ ਮਰਦਾਨੇ ਅੱਗ ਲੈ ਕੇ ਆ ਪੰਡਤਾਂ ਦੇ ਕੋਲੋਂ ਜਾ ਕੇ। ਹੁਣ ਜਾ ਕੇ ਅੱਗ ਲੈਣ ਗਿਆ ਜਦੋਂ, ਤੇ ਇੱਕ ਹੈ ਮਰਾਸੀ। ਹੁਣ ਜਦੋਂ ਜਿਹੜੀ ਕਾਰ ਕੱਢੀ ਕਾਰ ਦੇ ਅੰਦਰ ਹੋਇਆ ਤੇ ਪੰਡਤਾਂ ਨੇ ਰੌਲਾ ਪਾ ਲਿਆ। ਕਹਿਣ ਲੱਗੇ ਮਰਾਸੀਆ ਸਾਡਾ ਚੁੱਲ੍ਹਾ ਭਿੜ ਦਿੱਤਾ ਹੀ, ਅੱਗੇ ਅੱਗੇ ਮਰਦਾਨਾ ਦੇ ਪਿੱਛੇ ਪਿੱਛੇ ਪੰਡਤ ਜਾ ਪੁੱਜੇ ਉਹਨਾਂ ਦੇ ਕੋਲ। ਹੁਣ ਉਹਨੇ ਚਿਰ ਨੂੰ ਚਲੋ ਅੱਗ ਬਾਲੀ, ਸਾਰਾ ਕੁਛ ਕੀਤਾ। ਜਦੋਂ ਗੜਬੜ ਗੜਬੜ ਪਿਆਰੇ ਹੋਈ, ਉਹਦੀ ਸਮੈਲ ਦੂਰ ਉੱਡੀ। ਜਿਹੜੇ ਪੰਡਤ ਨਹਾਉਂਦੇ ਪਏ ਸੀ ਹਰਿਦੁਆਰ ਕੰਢੇ ਦੇ ਉੱਤੇ, ਸਾਰੇ ਆ ਗਏ। ਕਹਿਣ ਲੱਗੇ ਮਹਾਰਾਜ ਤੁਸੀਂ ਤੇ ਸਾਡਾ ਹਰਿਦੁਆਰ ਹੀ ਭੇੜ ਦਿੱਤਾ ਹੈ। ਉੱਥੇ ਫਿਰ ਤਰਕ ਦੇ ਨਾਲ ਸਵਾਲਾਂ ਦੇ ਜਵਾਬ ਦਿੱਤੇ ਸਤਿਗੁਰੂ ਨੇ, ਤਰਕ ਨਾਲ। ਕਹਿੰਦੇ ਪਹਿਲਾਂ ਪਾਣੀ ਜੀਉ ਹੈ ਜੇ ਧਰਿਆ ਸਭ ਕੋਏ। ਪਿਆਰਿਓ ਕਿਹੜੇ ਜੀਵ ਦੀ ਗੱਲ ਕਰਦੇ ਜੇ ਹਿਰਨ ਦੀ? ਕਹਿੰਦੇ ਪਹਿਲਾਂ ਪਾਣੀ ਜੀਉ ਹੈ ਜਿਹੜਾ ਪੀਂਦੇ ਜੇ, ਇਹਦੇ ਵਿੱਚ ਜੀਵ ਕਿੰਨੇ ਨੇ, ਕਦੀ ਮਹਿਸੂਸ ਕੀਤਾ? ਤੇ ਚੁਰਾਸੀ ਲੱਖ ਜੀਵ ਵੀ ਤਾਂ ਪਾਣੀ ਦੇ ਵਿੱਚ ਹੀ ਰਹਿੰਦੇ ਆ ਨਾ, ਜਿਹੜਾ ਜਲ ਛਕਦੇ ਹਾਂ ਆਪਾਂ। ਸੋ ਕਹਿਣ ਦਾ ਭਾਵ ਕਿ ਜਦੋਂ ਤਰਕਾਂ ਦੇ ਨਾਲ ਉਹਨਾਂ ਨੂੰ ਠੰਡਿਆਂ ਕਰ ਦਿੱਤਾ ਤੇ ਬਾਅਦ ਦੇ ਵਿੱਚ ਕਹਿਣ ਲੱਗੇ, ਮਰਦਾਨਿਆਂ ਲਿਆ ਵਰਤਾ ਫਿਰ ਅੱਜ ਹਿਰਨ ਦਾ ਮੀਟ ਇਹਨਾਂ ਨੂੰ ਛਕਾਈਏ। ਤੇ ਪਿਆਰਿਓ, ਜਦੋਂ ਛਕਾਉਣ ਲੱਗੇ, ਵਾਹਿਗੁਰੂ ਦੀ ਕਿਰਪਾ, ਕੜਾਹ ਪ੍ਰਸ਼ਾਦ ਬਣ ਗਿਆ। ਕੜਾਹ ਪ੍ਰਸ਼ਾਦ ਵਰਤਾਇਆ ਸੰਗਤ ਦੇ ਵਿੱਚ ਫਿਰ ਸੱਚੇ ਪਾਤਸ਼ਾਹ ਨੇ। ਸੋ ਕਹਿਣ ਦਾ ਭਾਵ ਕਿ ਰਤਨ ਰਾਮ ਘਟ ਹੀ ਕੇ ਭੀਤਰ ਤਾ ਕੋ ਗਿਆਨ ਨਾ ਪਾਇਓ। ਪਿਆਰਿਓ, ਸਮਝ ਨਹੀਂ ਆਈ, ਹਿਰਦੇ ਦੇ ਵਿੱਚ ਪਰਮੇਸ਼ਰ ਵਸ ਰਿਹਾ ਏ ਤੇ ਉਹ ਅਸੀਂ ਜੰਗਲਾਂ ਦੇ ਵਿੱਚ ਭਾਲਦੇ ਹਾਂ, ਬੇਲਿਆਂ ਦੇ ਵਿੱਚ ਜਾ ਕੇ ਭਾਲਦੇ ਹਾਂ। ਜਨ ਨਾਨਕ ਭਗਵੰਤ ਭਜਨ ਬਿਨ ਬਿਰਥਾ ਜਨਮ ਗਵਾਇਓ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਪਿਆਰਿਆ, ਉਸ ਪਰਮਾਤਮਾ ਦੇ ਭਜਨ ਤੋਂ ਬਗੈਰ ਤੂੰ ਸਾਰਾ ਜਨਮ ਆਪਣਾ ਵਿਅਰਥ ਗਵਾ ਲਿਆ। ਜਿਸ ਕਾਰਜ ਵਾਸਤੇ ਤੂੰ ਆਇਆ ਸੀ ਉਹ ਕੀਤਾ ਹੀ ਨਹੀਂ, ਤੂੰ ਪਰਮਾਤਮਾ ਤੋਂ ਵਿਛੜ ਗਿਆ, ਤੇਰਾ ਪਰਮਾਤਮਾ ਨਾਲ ਮੇਲ ਨਹੀਂ ਹੋਇਆ। ਜੇ ਹੁਣ ਨਾ ਹੋਇਆ ਤੇ ਫਿਰ ਕਦੀ ਵੀ ਨਹੀਂ ਹੋਣਾ। ਅਜੇ ਵੀ ਸੰਭਲ ਜਾ, ਅਜੇ ਵੀ ਸਮਝ ਜਾ, ਸਤਿਗੁਰੂ ਸੱਚੇ ਪਾਤਸ਼ਾਹ ਤੈਨੂੰ ਉਡੀਕਦੇ ਨੇ। ਅਬ ਕੀ ਬਾਰ ਬਖਸ਼ ਬੰਦੇ ਨੂੰ ਬਹੁ ਨਾ ਭੌਜਲ ਫੇਰਾ। ਪਿਆਰਿਓ, ਵਾਰ-ਵਾਰ ਜਨਮ ਨਹੀਂ ਜੀ ਮਿਲਣਾ, ਤੇ ਜਨਮ ਸਾਨੂੰ ਮਿਲਿਆ ਆਪਣਾ ਜੀਵਨ ਸੁਧਾਰਨ ਵਾਸਤੇ। ਸਾਨੂੰ ਜੀਵਨ ਨੂੰ ਸੁਧਾਰਨ ਵਾਸਤੇ ਗੁਰਬਾਣੀ ਦੇ ਨਾਲ ਜੁੜਨਾ ਪਵੇਗਾ, ਗੁਰੂ ਦੇ ਨਾਲ ਜੁੜਨਾ ਪਵੇਗਾ। ਗੁਰੂ ਸਾਨੂੰ ਆਪਣੀ ਸਮਝ ਬਖਸ਼ਣਗੇ ਤੇ ਗੁਰੂ ਨਾਲ ਜੁੜ ਕੇ ਅਸੀਂ ਆਪਣਾ ਪਰ ਉਤਾਰਾ ਕਰ ਸਕਦੇ ਹਾਂ। ਸੋ ਪਿਆਰਿਓ, ਇਹ ਸੀ ਅੱਜ ਦਾ ਹੁਕਮ ਜੋ ਆਪ ਜੀ ਨੇ ਸਰਵਣ ਕੀਤਾ ਹੈ। ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸਾਧ ਸੰਗਤ ਦੀਆਂ ਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਕਰੋ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇ ਹੀ ਅਰੋਗਤਾ ਤੰਦਰੁਸਤੀਆਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ ਜੀ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।